ਹੁਣੇ ਕੰਮ ਤੇ ਆਇਆ ਸੀ ਮੈਂ, ਆਹ ਦੇਖੋ ਕੰਮ ਤੇ ਆਇਆ, ਨਾਲ ਹੀ ਆ ਕੇ। ਅੱਗੇ ਨਹੀਂ ਕਦੇ ਬੈਠਦੇ ਸੀ, ਮਤਲਬ ਸਾਡੇ ਕੰਮ ਵਾਲੀ ਜਗ੍ਹਾ ਫੈਕਟਰੀ ਦੇ ਬਾਹਰ ਕਦੇ ਨਹੀਂ ਆ ਕੇ ਬੈਠਦੇ। ਹੁਣ ਆਹ ਦੇਖੋ ਡੇਲੀ ਰੋਜ਼ ਹੀ ਬਿਨਾਂ ਗਏ, ਪਤਾ ਨਹੀਂ ਕਿੰਨਾ ਕੁ ਪਿਆਰ ਪੈ ਗਿਆ ਇਹਨਾਂ ਨੂੰ। ਆਹ ਦੇਖੋ ਚੈੱਕ ਕਰੋ। ਹਾਂ, ਕੀ ਗੱਲ? ਹਾਂ, ਮੈਨੂੰ ਦੇਖਦੀ ਸੀ? ਹਾਂ, ਕੀ? ਹਾਂ ਹਾਂ, ਓਏ ਤੇ ਕਿੰਨਾ ਸੋਹਣਾ ਮੂੰਹ ਹੈ ਤੇਰਾ, ਹੈਂ? ਮੂੰਹ ਕਿੰਨਾ ਸੋਹਣਾ ਹੈ। ਹਾਂ, ਪਾਨਾ। ਹਾਂ, ਕੀ ਗੱਲ? ਹਾਂ ਟਿੱਟੂ, ਸੋਹਣਿਆ ਨਾ ਤੂੰ। ਆਹ ਦੇਖ ਲੱਕੜ ਬੱਗੇ, ਲੱਕੜ ਬੱਗਾ। ਹਾਂ ਹਾਂ, ਰੋਟੀ ਖਾਣੀ ਹੈ? ਰੋਟੀ ਖਾਏਗਾ? ਚਾ ਪਾਨਾ ਪੁੱਤ, ਹੁਣੀ ਆਇਆ ਮੈਂ ਕੰਮ ਤੇ, ਮੈਂ ਦੋ ਚਾਰ ਮਿੰਟ ਰੁਕ ਜਾਓ, ਫਿਰ ਪਾਨਾ। ਹੋਰ ਕੋ ਤੇਰਾ ਪੁੱਤ ਖੜਾ, ਉਹ ਦੇਖ, ਐਕਟਰ ਹੈ ਉਹ, ਐਕਟਰ। ਹਾਂ, ਅੱਛਾ, ਖੇਡੀਆਂ ਕਰਕੇ ਦਿਖਾ ਰਹੀਆਂ ਤੈਨੂੰ। ਇਹ ਆ ਵੀ ਮੇਰੀ ਵੀਡੀਓ ਬਣਾ, ਇਹਦੀ ਬਣਾ ਤਾਂ ਲੱਕੜ ਬੱਗੇ ਦੀ, ਇਹਦੀ ਬਣਾਉਣਾ, ਇਹਦੀ ਬਣਾ ਦਾਂ ਕਿ ਤੇਰੀ ਬਣਾਵਾਂ? ਹਾਂ, ਉਰੇ ਆ, ਆ ਜਾ। ਆਏ, ਦੋਸਤ ਬਣ ਗਿਆ ਹੁਣ ਤੂੰ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹਾਂ, ਵੈਰੀ ਗੁੱਡ। ਹਾਂ, ਤੂੰ ਵੀ ਲੈਣਾ ਪਿਆਰ, ਤੂੰ ਵੀ ਲੈਣਾ, ਆ ਜਾ, ਆ ਜਾ। ਹਾਂ, ਦੋਸਤ ਬਣ ਗਏ ਨਾ ਹੁਣ ਆਪਾਂ। ਦੋ ਚਾਰ ਦਿਨ ਦੇ ਅੰਦਰ ਅੰਦਰ ਆਪਣੀ ਦੋਸਤੀ ਪੈ ਗਈ ਵੈਸੇ, ਅੱਗੇ ਨਹੀਂ ਸੀ ਨਾ ਦੋਸਤੀ। ਆਏ ਤੂੰ ਵੀ ਰਿਹਾ। ਹਾਂ, ਚੱਲ ਠੀਕ ਆ। ਤੂੰ ਵੀ ਆ ਗਿਆ, ਇੱਕ ਹੋਰ ਆ ਗਿਆ ਉਹ ਸ਼ਿਕਾਰੀ ਨਵਾਂ ਕਾਲੂ। ਆਇਆ ਉਰੇ ਆ ਕਾਲੂ, ਲੱਤ ਤੜਾਈ ਫਿਰਦਾ ਕਾਲੂ। ਤੂੰ ਵੀ ਉਰੇ ਆ ਓਏ, ਆ ਜਾ, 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 ਆ ਜਾ। ਹਾਂ ਮੇਰੇ ਕਾਲੂ, ਆ ਜਾ, ਆ ਜਾ। ਇਹ ਲੱਕੜ ਬੱਗੇ, ਆ ਜਾ, ਆ ਜਾ। ਹਾਂ ਹੂੰ, ਆ ਜਾ, ਆ ਜਾ, ਆ ਜਾ। ਉਹ ਨਵੇਂ ਸ਼ਿਕਾਰੀ ਆਇਆ, ਨਵਾਂ ਸ਼ਿਕਾਰੀ ਕਾਲੂ। ਇਹਨੂੰ ਵੀ ਲੱਗਦਾ ਪਤਾ ਭਿਣਕ ਲੱਗ ਗਈ ਆ ਵੀ ਹਾਂ ਇੱਥੋਂ ਦਾਣਾ ਪਾਣੀ ਮਿਲਦਾ ਖਾਣ ਪੀਣ ਨੂੰ। ਚਲੋ ਜਿੰਨਾ ਤੁਹਾਡੇ ਹਿੱਸੇ 'ਚ ਹੈਗਾ ਪੁੱਤ ਦੇਣਾ ਮੈਂ, ਠੀਕ ਹੈ, ਦੇਣਾ ਫਿਰ ਤੁਹਾਨੂੰ, ਚੱਲ ਦੇਣਾ। ਅੱਛਾ ਅੱਛਾ, ਕੰਡੇ ਲਵਾਈ ਫਿਰਦੀਆਂ ਇਹਨੇ, ਹੈਂ? ਕਿੱਥੋਂ ਲਵਾ ਕੇ ਆਈ ਕੰਡੇ? ਆ ਲੈ ਦੇਖ ਲੈ ਕਿੰਨੇ ਨੇ। ਤੁਹਾਡਾ ਘਰ ਘੁਰ ਕਿੱਥੇ ਆ? ਚਲੋ ਪਾਨਾ, ਠੀਕ ਹੈ, ਚਲੋ ਰੁਕੋ ਫਿਰ। ਹੁਣ ਤੁਹਾਨੂੰ ਚਾਰ ਜਣੇ ਹੋ ਗਏ, ਤੁਸੀਂ ਲੜਨਾ ਪਿਓ, ਰੋਟੀ ਪਤਾ ਨਹੀਂ ਤੁਹਾਨੂੰ ਪੂਰੀ ਪਏਗੀ ਕਿ ਨਹੀਂ ਪਏਗੀ, ਠੀਕ ਹੈ। ਚਲੋ ਪਾਨਾ, ਆ ਜਾ ਤੂੰ ਵੀ। ਉਹ ਕਾਲੂ ਓਏ, ਆ ਜਾ। ਦੋਸਤੋ, ਰੋਟੀ ਵੈਸੇ ਘੱਟ ਹੈ ਕਿ ਵਾਰ ਕੇ ਮੇਰੇ ਮੰਮੀ ਹਸਪਤਾਲ ਨੇ ਬਿਮਾਰ ਹੋਏ ਪਏ ਨੇ, ਤਾਂ ਰੋਟੀ ਤਾਈ ਵੱਲੋਂ ਬਣ ਕੇ ਆਈ ਹੈ। ਉਹਨਾਂ ਨੇ ਇੰਨਾ ਪਤਾ ਨਹੀਂ ਚਲੋ ਕੁੱਤਿਆਂ ਦੀ ਕਿੰਨੀ ਰੋਟੀ ਬਣਾਉਣੀ ਹੁੰਦੀ ਹੈ। ਚਾਰ ਰੋਟੀਆਂ ਨੇ, ਚਾਰ ਮੇਰੇ ਜੋਗੀਆਂ ਆਈਆਂ ਨੇ। ਇਹ 'ਚ ਹੈ ਵੀ ਟੋਟਲ ਤਿੰਨ ਜਣੇ ਨੇ, ਚੌਥਾ ਕਿੱਥੇ ਗਿਆ ਓਏ? ਓਏ ਆਇਆ। ਟੋਟਲ ਚਾਰ ਜਣੇ ਨੇ, ਚਾਰ ਹੀ ਰੋਟੀਆਂ ਨੇ। ਹੁਣ ਦੇਖਦੇ ਕਿਹਦੇ ਕਿੰਨੀ ਨਸੀਬ ਚ ਆਉਂਦੀਆਂ ਨੇ। ਚਲੋ ਭਾਈ, ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ। ਕਾਲੂ ਤੂੰ ਵੀ ਖਾ ਲੈ, ਪਿੱਛੇ ਰਹਿ ਜਾਏਗਾ। ਲੈ ਆ ਇੱਕ ਅੱਧੀ ਬੁਰਕੀ ਚੱਕ ਕੇ ਲੈ ਯਾਰ। ਆ ਢਿੱਲਾ ਰਿਹਾ ਕਾਲੂ ਤੂੰ।
ਜਾ ਯਾਰ। ਬਾਕੀ ਅੱਜ ਐਵੇਂ ਆ ਬਾਈ, ਠੀਕ ਹੈ। ਰੋਟੀ ਚਾਰ ਸੀ, ਤੁਹਾਡੇ ਨਸੀਬ ਦੀਆਂ ਚਾਰ ਹੀ ਮਿਲ ਗਈਆਂ ਤੁਹਾਨੂੰ। ਹੁਣ ਜੇ ਬਚੇਗੀ, ਸਿਰਫ ਇੱਕ ਰੋਟੀ ਬਚੇਗੀ, ਠੀਕ ਹੈ। ਹੁਣ ਉਹ ਦੇਖ ਲਓ ਕਿੰਨੇ ਖਾਣੀ ਹੈ, ਕਿਉਂ ਕਰਕੇ ਅੱਜ ਤਾਈ ਵੱਲੋਂ ਰੋਟੀ ਬਣ ਕੇ ਆਈ ਹੈ। ਤਾਂ ਟੋਟਲ ਚਾਰ ਰੋਟੀਆਂ ਆਈਆਂ ਸੀ ਅੱਠ, ਜਿਸ 'ਚੋਂ ਚਾਰ ਤੁਹਾਨੂੰ ਪੈ ਗਈਆਂ, ਹੁਣ ਚਾਰ ਮੇਰੇ ਕੋਲ ਬਚੀਆਂ। ਉਹਨਾਂ 'ਚੋਂ ਵੀ ਚਲੋ ਇੱਕ ਮੈਂ ਤੁਹਾਨੂੰ ਦੇ ਦਾਂਗਾ, ਕੋਸ਼ਿਸ਼ ਕਰਾਂਗਾ ਵੀ ਦੋ ਕਰ ਦਾਂਗਾ, ਠੀਕ ਹੈ। ਬਾਕੀ ਹੁਣ ਰਲ ਕੇ ਖਾ ਲਿਓ ਪੁੱਤ, ਘੱਟ ਹੈ। ਕੱਲ੍ਹ ਪੂਰੀ ਕੋਸ਼ਿਸ਼ ਕਰਾਂਗਾ, ਲੰਗਰ ਲੱਗਣੇ ਸ਼ੁਰੂ ਹੋ ਗਏ ਨੇ, ਲੰਗਰੋਂ ਫੜ ਕੇ ਆਇਆ ਕਰਾਂ ਆਉਂਦੇ ਹੋਏ ਪੰਜ ਦਸ ਫੁਲਕੇ ਨਾ ਤੁਹਾਡੇ ਅੱਗੇ, ਫਿਰ ਖੁੱਲ੍ਹ ਕੇ ਖਾਇਆ ਕਰੋ, ਠੀਕ ਹੈ। ਕਟੋ ਖਾਇਆ ਕਰਨਗੇ ਲੰਗਰ ਵਾਲੇ ਪ੍ਰਸ਼ਾਦੇ? ਦੱਸ, ਖਾਇਆ ਕਰਨਗੇ ਲੰਗਰ ਵਾਲੇ ਪ੍ਰਸ਼ਾਦੇ? ਮੂੰਹ ਮੋੜ। ਤੂੰ ਖਾਏਂਗਾ? ਤੂੰ ਨਹੀਂ ਖਾਂਦਾ। ਤੂੰ ਖਾਏਂਗਾ ਓਏ ਲੰਗਰ ਵਾਲੇ? ਤੂੰ ਵੀ ਨਹੀਂ ਖਾਣੇ। ਤੂੰ ਤੂੰ ਖਾਏਂਗਾ? ਇੱਕ ਕੰਨ ਚੱਕ ਕੇ ਕਰੇ ਬਾਬੇ ਦਾ ਪ੍ਰਸ਼ਾਦ ਆ ਉਹ ਲੰਗਰ, ਠੀਕ ਹੈ। ਕੱਲ੍ਹ ਤੋਂ ਲੈ ਕੇ ਆਉਂਗਾ, ਚਲੋ ਠੀਕ ਹੈ, ਬਾਏ ਬਾਏ। ਸੋ ਮੌਸਮ ਬੜਾ ਖਰਾਬ ਹੈ, ਹਵਾ ਦੇਖੋ ਕਿੰਨੀ ਚੱਲ ਰਹੀ ਹੈ, ਜੇ ਦਿਖ ਰਹੀ ਹੈ ਇਸ 'ਚ। ਲੱਗਦਾ ਅੱਜ ਮੀਂਹ ਆਏਗਾ ਵੈਸੇ, ਧੁੰਦ ਹਲਕੀ ਹਲਕੀ ਸ਼ੁਰੂ ਹੋਈ ਹੈ। ਚਲੋ ਬਾਕੀ ਇੱਕ ਰੋਟੀ ਬਚ ਗਈ ਹੈ, ਪਾ ਦੀ ਕੁੱਤਿਆਂ ਨੂੰ। ਆਹ ਚਾਰ ਕੁੱਤੇ ਆ ਗਏ। ਚਲੋ ਹੁਣ ਤਾਂ ਇੱਕ ਆਇਆ ਓਏ, ਇਕੱਲਾ ਰਹਿ ਗਿਆ ਤੂੰ, ਆ ਜਾ, ਤੇਰੇ ਹਿੱਸੇ ਦੀ ਤੈਨੂੰ ਦੇ ਦਾਂ। ਅੱਜ ਆਇਆ ਇਹ ਲੱਕੜ ਬੱਗਾ, ਬਾਕੀ ਤਾਂ ਹੈ ਨਹੀਂ। ਖੜਿਆ ਇੱਕ ਮਿੰਟ, ਸਬਜ਼ੀ ਪਾ ਦਾਂ। ਖੜਿਆ ਖੜਿਆ, ਦੋ ਮਿੰਟ ਰੁਕ ਜਾ, ਹੁਣ ਤੂੰ ਹੀ ਖਾਣੀ ਹੈ, ਇਕੱਲਾ ਹੀ ਆ ਤੂੰ, ਵਧੀਆ ਤੇਰੇ ਹਿੱਸੇ ਆ ਜਾਏਗੀ। ਉਹਦਾ ਮਾਂ ਪੁੱਤ ਜਦ ਜਦ ਖਾਈ ਜਾਂਦੇ। ਚੱਲ ਖਾ, ਚੱਕ ਦੇ ਫੱਟੇ। ਨਿਕਲ ਗਿਆ ਅੱਜ, ਮੈਨੂੰ ਲੱਗਦਾ ਗੱਲ ਸਮਝ ਗਿਆ ਉਹਨਾਂ ਨੂੰ। ਮੈਂ ਦੱਸਿਆ ਵੀ ਅੱਜ ਘਰੇ ਰੋਟੀ ਬਣੀ ਨਹੀਂ ਹੈਗੀ, ਵੀ ਤਾਈ ਹੋਰਾਂ ਰੋਟੀ ਆਈ ਹੈਗੀ, ਤਾਂ ਲੱਗਦਾ ਨਿਕਲ ਗਿਆ ਅੱਜ। ਇਹ ਉਡੀਕ 'ਚ ਬੈਠਾ ਸੀ, ਇਹਨੂੰ ਇਹ ਹੋਣਾ ਵੀ ਪਈ ਆ ਰੋਟੀ, ਵੀ ਰਾਤ ਨੂੰ ਖਾਂਦਾ ਇਹ, ਤਾਂ ਕਰਕੇ। ਬਾਕੀ ਆਹ ਸਾਹਮਣੇ ਹਨੇਰੇ 'ਚ ਰਹਿੰਦੇ ਨੇ ਇਹ ਕੁੱਤੇ, ਕੁਝ ਉਹ ਅੱਗੇ ਜਾ ਕੇ ਰਹਿੰਦੇ ਨੇ, ਉਹ ਵੱਖਰੀ ਪਾਰਟੀ ਦੇ ਨੇ। ਇੱਕ ਹੋਰ ਕੁੱਤਾ ਕਿਸੇ ਦਿਨ ਆਏਗਾ, ਤੁਹਾਨੂੰ ਮਿਲਾਊਂਗਾ। ਸਭ ਤੋਂ ਪਹਿਲਾਂ ਉਹ ਉਰੇ ਆਉਣ ਲੱਗਿਆ ਸੀ, ਰੋਟੀ ਖਾਣ ਲੱਗਿਆ ਸੀ। ਉਸਦਾ ਜ਼ਖਮ ਸੀ ਵਿਚਾਰੇ ਦੇ ਬਹੁਤ ਵੱਡਾ, ਹੌਲੀ ਹੌਲੀ ਸਹੀ ਹੋਇਆ। ਜਿਵੇਂ ਜ਼ਖਮ ਸਹੀ ਹੋਇਆ, ਮੁੜ ਕੇ ਉਹ ਆਉਣੋਂ ਹਟ ਗਿਆ। ਅੱਜ ਸਵੇਰੇ ਮਿਲਿਆ ਸੀ, ਪਰ ਮੈਂ ਦਸਤਾਨੇ ਪਾ ਰੱਖੇ ਸੀ, ਤਾਂ ਵਿਚਾਰੇ ਦੀ ਉਹਦੀ ਵੀਡੀਓ ਨਹੀਂ ਬਣਾ ਸਕਦਾ, ਨਹੀਂ ਤਾਂ ਤੁਹਾਨੂੰ ਦਿਖਾਊਂਗਾ। ਇਹਦੇ ਵਰਗਾ, ਪਰ ਹੁਣ ਬਹੁਤ ਤਗੜਾ ਹੋ ਗਿਆ। ਹਾਂ ਲੱਕੜ ਬੱਗੇ, ਓ ਹੁਣ ਬੈਠੇਗਾ ਕਿ ਭੱਜੇਗਾ ਤੂੰ ਉਰੋਂ ਦੀ? ਬਸ ਆ ਇਹਨੂੰ ਸਮਝ ਆ ਗਈ ਹੁਣ ਅੱਜ ਲਾਸਟ ਰੋਟੀ ਹੈਗੀ ਆ, ਖਾ ਕੇ ਇਸਨੇ ਨਿਕਲ ਜਾਣਾ। ਬਾਕੀ ਵੀਰੇ ਮੌਸਮ ਦਾ ਪੂਰੀ ਉਮੀਦ ਅੱਜ ਖਰਾਬ ਹੋਣ ਦੀ ਰਾਤ ਨੂੰ, ਜਿਸ ਹਿਸਾਬ ਨਾਲ ਮੀਂਹ ਹੈ, ਬੱਦਲ ਵੀ ਥੋੜ੍ਹੇ ਥੋੜ੍ਹੇ ਬਣੇ ਹੋਏ ਨੇ, ਬਾਕੀ ਕੁਝ ਕਹਿ ਨਹੀਂ ਸਕਦੇ। ਹਾਂ ਚੱਲ ਠੀਕ ਹੈ, ਓਕੇ। ਹੁਣ ਤੇਰੀ ਮਰਜ਼ੀ ਆ, ਬੈਠਣਾ ਹੋਵੇ ਬਹਿ ਜੀ, ਜਾਣਾ ਚਲਾ ਜਾਈਂ, ਠੀਕ ਹੈ। ਲਾਸਟ ਰੋਟੀ ਸੀ, ਬਾਕੀ ਹੁਣ ਕੱਲ੍ਹ ਤੇ, ਠੀਕ ਹੈ। Okay, bye bye.